ਫਰੀਦਕੋਟ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਲਈ ਆਪਣੀ ਦਾਅਵੇਦਾਰੀ ਪੇਸ਼ ਕਰਨ ਵਾਲੇ ਕਾਂਗਰਸ ਸੀਨੀਅਰ ਆਗੂ ਬੰਤ ਸਿੰਘ ਸੇਖੋਂ ਨੇ ਮੋਗਾ 'ਚ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਭਾਰਤੀ ਸੰਵਿਧਾਨ ਦੇ ਮੁਤਾਬਿਕ ਰਾਖਵਾਂਕਰਨ ਨੀਤੀ ਤਹਿਤ Punjab 'ਚ 13 ਚੋਂ 4 ਲੋਕ ਸਭਾ ਹਲਕੇ ਪਛੜੇ ਵਰਗ ਲਈ ਰਾਖਵੇਂ ਕੀਤੇ ਗਏ ਨੇ, ਜਿਨ੍ਹਾਂ 'ਚੋਂ ਹੁਸ਼ਿਆਰਪੁਰ, ਜਲੰਧਰ, ਫਤਿਹਗੜ੍ਹ ਸਾਹਿਬ ਅਤੇ ਫਰੀਦਕੋਟ ਸ਼ਾਮਿਲ ਨੇ। ਇਹਨਾਂ ਹਲਕਿਆਂ 'ਚ ਹਰ ਪਾਰਟੀ 2 ਸੀਟਾਂ ਰਾਮਦਾਸੀਆ ਸਿੱਖਾਂ ਨੂੰ ਦਿੰਦੀ ਹੈ ਅਤੇ 2 ਸੀਟਾਂ Valmik ਮਜ਼੍ਹਬੀ ਸਿੱਖਾਂ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਦਿੱਤੀਆਂ ਜਾਂਦੀਆਂ ਨੇ। ਉਹਨਾਂ ਕਿਹਾ ਕਿ 2019 ਦੀਆਂ ਦੂਜੀਆਂ ਪਾਰਟੀਆਂ ਨੇ ਤਾਂ ਸੰਵਿਧਾਨ ਦੀ ਨੀਤੀ ਦੇ ਮੁਤਾਬਿਕ ਸੀਟਾਂ ਦੀ ਵੰਡ ਕੀਤੀ ਹੈ, ਪਰ ਕਾਂਗਰਸ ਨੇ 4 ਸੀਟਾਂ 'ਚੋਂ Valmik ਅਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇੱਕ ਵੀ ਸੀਟ ਨਾ ਦੇ ਕੇ ਇਸ ਭਾਈਚਾਰੇ ਨੂੰ ਅੱਖੋਂ ਪਰੋਖੇ ਕਰ ਦਿੱਤਾ ਹੈ। ਜਦਕਿ ਮਜ਼੍ਹਬੀ ਸਿੱਖ ਭਾਈਚਾਰੇ ਦੇ ਕਈ ਕਾਬਲ ਵਿਅਕਤੀਆਂ ਨੇ ਲੰਮਾ ਸਮਾਂ ਕਾਂਗਰਸ ਲਈ ਸਮਰਪਿਤ ਹੋ ਕੇ ਵੱਖ-ਵੱਖ ਹਲਕਿਆਂ 'ਚ ਮੁਹਿੰਮ ਚਲਾਈ ਹੋਈ ਸੀ।
ਦੇਸ਼ ਦੇ ਸਟੇਟ Punjab ਦੇ ਵਿੱਚ ਕੁੱਲ 13 ਸੀਟਾਂ ਵਿੱਚੋਂ 4 ਸੀਟਾਂ reserved category ਨੂੰ ਦਿੱਤੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਫਰੀਦਕੋਟ ਸੀਟ ਤੇ ਫਤਿਹਗੜ੍ਹ ਸਾਹਿਬ ਸੀਟ ਭਾਰਤੀ ਸੰਵਿਧਾਨ ਦੇ ਅਨੁਸਾਰ Valmik ਮਜ਼੍ਹਬੀ ਕੈਟੇਗਰੀ ਦੇ ਹਿੱਸੇ ਵਿੱਚ ਆਉਂਦੀਆਂ ਸਨ। ਇਸ ਅਨੁਸਾਰ ਹੀ 2019 ਦੇ ਵਿੱਚ, 9 ਦੇ ਵਿੱਚ, 2014 ਦੇ ਵਿੱਚ ਕਾਂਗਰਸ ਪਾਰਟੀ ਨੇ ਤੇ ਮੇਨ Punjab ਦੀ Akali Dal ਪਾਰਟੀ ਨੇ ਵੀ 2 ਸੀਟਾਂ ਰਮਦਾਸੀਏ ਭਾਈ ਨੂੰ ਦਿੱਤੀਆਂ ਸੀ ਤੇ 2 ਸੀਟਾਂ Valmik ਮਜ਼੍ਹਬੀ ਸਮਾਜ ਨੂੰ ਦਿੱਤੀਆਂ ਗਈਆਂ ਸਨ। ਪਰ ਇਸ ਵੇਰ 2019 ਦੇ ਵਿੱਚ ਦੂਜੀਆਂ ਪਾਰਟੀਆਂ ਨੇ ਤਾਂ ਸੰਵਿਧਾਨ ਦੇ ਅਨੁਸਾਰ ਹੀ ਸੀਟਾਂ ਦਿੱਤੀਆਂ ਗਈਆਂ, ਪਰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਨੇ ਸੰਵਿਧਾਨ ਦੀ ਨੀਤੀ ਨੂੰ ਅਣਗੌਲਿਆ ਕਰਦੇ ਹੋਏ 4 ਸੀਟਾਂ ਵਿੱਚੋਂ ਇੱਕ ਸੀਟ ਤੇ ਵੀ Valmik ਮਜ਼੍ਹਬੀ ਭਾਈ ਦੇ ਕਿਸੇ ਵੀ ਕੈਂਡੀਡੇਟ ਨੂੰ ਟਿਕਟ ਨਹੀਂ ਦਿੱਤੀ ਗਈ, ਜਦੋਂ ਕਿ ਬਹੁਤ ਵੱਡੇ ਵੱਡੇ ਯੋਗਦਾਨ ਕੈਂਡੀਡੇਟ ਨੇ ਅਪਲਾਈ ਕੀਤਾ ਸੀ। ਇਸ ਲਈ ਇਸ ਭਾਈਚਾਰੇ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਇਸ ਦੇ ਵਿੱਚ ਮੈਂ ਮੰਨਦਾ ਵੀ ਕਾਂਗਰਸ ਪਾਰਟੀ ਨੂੰ ਇਸ ਦਾ ਭਾਰੀ ਨੁਕਸਾਨ ਹੋ ਸਕਦਾ, ਇਸ ਦਾ ਦੂਜਾ ਪਾਰਟੀਆਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕਦਾ। ਇਸ ਲਈ ਮੈਂ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾਗਣ Punjab ਦਿਆਂ ਨੂੰ ਅਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਨੇਤਾਗਣਾਂ ਨੂੰ ਬੇਨਤੀ ਕਰਦਾ ਵੀ ਇਸ ਚੀਜ਼ ਤੇ ਦੁਬਾਰਾ ਗੌਰ ਕਰ ਲਈ ਜਾਵੇ, ਖਾਸ ਕਰਕੇ ਜੋ ਕੱਲ੍ਹ ਸੀਟਾਂ ਐਲਾਨ ਹੋਈ ਆ ਫਤਿਹਗੜ੍ਹ ਸਾਹਿਬ ਤੇ ਫਰੀਦਕੋਟ ਸੀਟ, ਇਹ ਸੀਟਾਂ ਨੂੰ ਦੁਬਾਰਾ ਜਾਂਚ ਕਰ ਲਈ ਜਾਵੇ।
ਉਧਰ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਐਲਾਨੇ ਉਮੀਦਵਾਰ Dr. Amar Singh ਦਾ ਹਲਕੇ 'ਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਵਾਲਮੀਕੀ ਭਾਈਚਾਰੇ ਦੇ ਆਗੂ ਤੇ ਕਾਂਗਰਸ ਪਾਰਟੀ ਦੇ ਸੂਬਾ ਸਕੱਤਰ ਕੁਲਦੀਪ ਸਹੋਤਾ ਨੇ Valmik ਭਾਈਚਾਰੇ ਨੂੰ ਟਿਕਟ ਨਾ ਦਿੱਤੇ ਜਾਣ ਦਾ ਵਿਰੋਧ ਕਰਦਿਆਂ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਦੇ ਨਾਲ ਨਾਲ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਵੀ ਕਰ ਦਿੱਤਾ ਹੈ।
ਅੱਜ ਜਿਹੜਾ ਪੂਰੇ Punjab ਦੇ ਵਿੱਚ ਜਿਹੜੀ ਇਲੈਕਸ਼ਨ ਦਾ ਬਿਗਲ ਵੱਜਿਆ ਹੋਇਆ ਔਰ ਉਸ ਦੇ ਵਿੱਚ ਜਿਹੜੀਆਂ ਰਿਜ਼ਰਵ ਸੀਟਾਂ ਸੀਗੀਆਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਦਾ ਸੰਪੂਰਨ ਜਿਹੜੀਆਂ ਰਿਜ਼ਰਵ ਸੀਟਾਂ ਨੇ ਉਹਨਾਂ ਦਾ ਐਲਾਨ ਹੋ ਚੁੱਕਿਆ। ਔਰ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਜਿਹੜੀਆਂ ਰਿਜ਼ਰਵ 4 ਸੀਟਾਂ ਨੇ ਉਹਨਾਂ ਦੇ ਵਿੱਚ ਵਾਲਮੀਕੀ ਸਮਾਜ ਨੂੰ ਜੋ ਬਣਦਾ ਹੱਕ ਸੀਗਾ ਉਹ ਕਾਂਗਰਸ ਪਾਰਟੀ ਵੱਲੋਂ ਬਿਲਕੁਲ ਇਗਨੋਰ ਕੀਤਾ ਗਿਆ। ਔਰ ਜਦ ਕਿ ਜਿਹੜੀ ਵੋਟ ਹੈ ਸਾਡੇ ਵਾਲਮੀਕੀ ਸਮਾਜ ਦੀ ਤੇ ਐਸਸੀ ਸਮਾਜ ਦੀ ਅੱਧੋ ਅੱਧ ਵੋਟ ਹੈ, ਔਰ ਸਾਡੀਆਂ ਜਿਹੜੀਆਂ 2 ਸੀਟਾਂ ਬਣਦੀਆਂ ਸੀ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ, ਉਹਨਾਂ ਦੇ ਵਿੱਚੋਂ 4 ਸੀਟਾਂ ਦੇ ਵਿੱਚੋਂ ਇੱਕ ਵੀ ਸੀਟ ਵਾਲਮੀਕੀ ਸਮਾਜ ਨੂੰ ਨਹੀਂ ਦਿੱਤੀ ਗਈ। ਇਸ ਦੇ ਨਾਲ ਵਾਲਮੀਕੀ ਸਮਾਜ ਦੇ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ। ਔਰ ਇਸ ਕਰਕੇ ਮੈਂ ਦੱਸਣਾ ਵੀ ਚਾਹੁੰਦਾ ਕਿਉਂਕਿ ਕਾਂਗਰਸ ਦੇ ਵਿੱਚ ਅਸੀਂ ਲਗਾਤਾਰ ਸਪੋਰਟ ਕਰਦੇ ਆ ਰਹੇ ਹਾਂ ਔਰ ਪਿੱਛੇ ਜਿਹੜੀਆਂ ਬਲਾਕ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਵੀ ਵਾਲਮੀਕੀ ਸਮਾਜ ਨੂੰ ਬਿਲਕੁਲ ਅੱਖੋਂ ਓਹਲੇ ਕੀਤਾ ਗਿਆ ਔਰ ਬਣਦਾ ਸਤਿਕਾਰ ਨਹੀਂ ਦਿੱਤਾ ਗਿਆ।
ਉਧਰ ਇਸ ਸੰਬੰਧੀ ਕਾਂਗਰਸ ਪਾਰਟੀ ਦੇ ਉਮੀਦਵਾਰ Dr. Amar Singh ਨੇ ਕਿਹਾ ਕਿ ਉਹ ਨਾਰਾਜ਼ ਵਰਕਰਾਂ ਨੂੰ ਮਨਾਉਣ ਦੇ ਲਈ ਘਰੋਂ ਘਰੀ ਵੀ ਜਾਣਗੇ।
ਸੈਂਟਰਲ ਵਾਲਮੀਕੀ ਸਭਾ ਦੇ ਪ੍ਰਧਾਨ ਨੇ ਸਾਰੇ ਹਿੰਦੁਸਤਾਨ, ਉਹ ਤਾਂ ਹੁਣੇ ਮੇਰਾ ਸਵਾਗਤ ਕਰਕੇ ਗਏ ਆ।
ਹੋਰ ਹੈਗੇ ਨੇ ਜੀ ਸੰਗਰੂਰ ਤੋਂ ਨੇ ਇੱਕ ਕੁਲਦੀਪ ਸੋਤਾ ਜੀ ਨੇ।
ਮੈਨੂੰ ਜੀ ਉਹਨਾਂ ਦਾ ਪਤਾ ਮੈਨੂੰ ਜੀ ਉਹਨਾਂ ਦਾ ਪਤਾ ਨਹੀਂ ਜੀ।
ਮਤਲਬ ਕਿਵੇਂ ਚੱਲੋਗੇ ਨਾਲ ਲੈ ਕੇ ਤੁਸੀਂ ਉਹਨਾਂ ਨੂੰ?
ਹਾਂਜੀ,
ਅਸੀਂ ਖੜੇ ਆ ਜੀ ਵਾਲਮੀਕੀ ਭਾਈਚਾਰੇ ਤੋਂ, ਸ਼ਹਿਰੀ ਪ੍ਰਧਾਨ ਹੈ ਬਸੀ ਪਠਾਣਾ ਤੇ ਅਸੀਂ ਖੜੇ ਆ ਜੀ ਸਵਾਗਤ ਲਈ ਇਹਨਾਂ ਦੇ।
ਇੱਕ ਮਿੰਟ, ਤੁਹਾਨੂੰ ਪੁੱਛਦੇ ਹਾਂ।
ਉਹਨਾਂ ਨੇ ਕਿਹਾ ਕਿ ਰੋਸ ਰੋਸ ਹੈ ਜੀ ਉਹਨਾਂ ਦੇ ਮਨਾਂ ਦੇ ਵਿੱਚ।
ਤੇ ਉਹ ਹੁਣ ਫਿਰ ਦੇਖੋ ਜੀ, ਮੈਂ ਉਹਨਾਂ ਨਾਲ ਗੱਲ ਕਰ ਲੂੰਗਾ ਜੀ, ਪਾਰਟੀ ਨਾਲ ਉਹ ਗੱਲ ਕਰ ਲੈਣ, ਠੀਕ ਹੈ ਜੀ। ਮੈਂ ਤਾਂ ਕੋਈ ਪੋਜੀਸ਼ਨ 'ਚ ਨਹੀਂ ਨਾ ਕਿ ਮੈਂ ਉਸ ਗੱਲ ਤੇ ਕੋਈ ਗੱਲ ਕਵਾਂ। ਜਾਂ ਤਾਂ ਸਾਡਾ ਪਾਰਟੀ ਪ੍ਰਧਾਨ ਨਾਲ ਉਹ ਗੱਲ ਕਰ ਲੈਣ, ਮੁੱਖ ਮੰਤਰੀ ਜੀ ਨਾਲ ਕਰ ਲੈਣ। Dr. Amar Singh ਦਾ ਇਸ ਗੱਲ ਦਾ ਕੀ ਜਵਾਬ ਦੇਣਗੇ? ਹਾਂਜੀ,
ਨਹੀਂ, ਤੁਸੀਂ ਨਾਲ ਲੈ ਕੇ ਚੱਲੋਗੇ?
ਨਹੀਂ, ਫਿਰ ਇੱਕ ਧੜੇਬੰਦੀ ਸਾਬਤ ਹੈ ਜੀ।
ਅਸੀਂ ਬਿਲਕੁਲ ਜੀ, ਜਿਹੜਾ ਵੀ ਬੰਦਾ ਸਾਨੂੰ ਮਾੜਾ ਮੋਟਾ ਵੀ ਲੱਗਿਆ ਕਿ ਸਾਡੇ ਤੋਂ ਨਾਰਾਜ਼, ਉਹਦੇ ਘਰ ਜਾਵਾਂਗੇ, ਮਨਾਵਾਂਗੇ ਉਹਨੂੰ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਵਿਰੋਧ ਤੋਂ ਬਾਅਦ ਪਾਰਟੀ ਇਹਨਾਂ ਸੀਟਾਂ ਤੇ ਮੁੜ ਵਿਚਾਰ ਕਰਦੀ ਹੈ ਜਾਂ ਨਹੀਂ। ਫਰੀਦਕੋਟ ਤੋਂ ਅਵਤਾਰ ਸਿੰਘ ਖੁਰਮੀ ਤੇ ਫਤਿਹਗੜ੍ਹ ਸਾਹਿਬ ਤੋਂ ਬਹਾਦਰ ਟਿਵਾਣਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।